इस कैमरा फ्रेंडली
2 1 21.
ਹਮ ਹਮ ਹਮ।
25.
ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਹਾਂਜੀ, ਇੱਕ ਮਿੰਟ ਸਾਰਿਆਂ ਦਾ ਵੇਟ ਕਰ ਲੈਂਦੇ, ਫਿਰ ਅਸੀਂ ਕਲਾਸ ਨੂੰ ਸ਼ੁਰੂ ਕਰਾਂਗੇ। ਬਹੁਤ ਮਹੱਤਵਪੂਰਨ ਕਲਾਸ ਰਹਿਣੀ ਹੈ। ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜ ਕੇ ਜਾਇਓ, ਸੁਣ ਕੇ ਜਾਇਓ। ਤੁਹਾਡੇ ਵਾਸਤੇ ਇੱਕ ਖਾਸ ਆਫਰ ਹੈ। ਸ਼ਾਬਾਸ਼।
ਠੀਕ ਹੈ ਬਈ, ਠੀਕ ਹੈ, ਸਾਰੇ ਜਣੇ ਆ ਜਾਓ। ਹਾਂਜੀ, ਵੈਰੀ ਗੁੱਡ ਈਵਨਿੰਗ ਜੀ ਜੋਤੀ। ਹਾਂਜੀ, ਸੋ ਕਲਾਸ ਕਰਦੇ ਹਾਂ ਸ਼ੁਰੂ ਬਈ। ਜੇਕਰ ਅੱਜ ਤੱਕ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ, ਟੈਲੀਗ੍ਰਾਮ ਤੇ PDF notes ਮਿਲਣਗੇ। WhatsApp group ਨੂੰ ਜੁਆਇਨ ਕਰ ਲਓ, ਡੇਲੀ ਕਲਾਸਾਂ ਦਾ ਲਿੰਕ ਟਾਈਮ ਟੂ ਟਾਈਮ WhatsApp ਤੇ ਆ ਜਾਇਆ ਕਰੇਗਾ। ਕਦੋਂ ਫਾਰਮ ਫਿਲ ਹੋਣੇ ਆ, ਕਿਹੜੀ ਲਾਸਟ ਡੇਟ ਹੈ, ਸਾਰਾ ਕੁਝ ਤੁਹਾਨੂੰ ਦੱਸਿਆ ਜਾਏਗਾ ਇਹ ਟੈਲੀਗ੍ਰਾਮ ਤੇ WhatsApp ਦੇ ਜ਼ਰੀਏ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਇਸ ਨੰਬਰ ਤੇ ਸਾਨੂੰ ਕਾਲ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ, ਇਨਫੋਰਮੇਸ਼ਨ ਲੈ ਸਕਦੇ ਹੋ। ਮੈਮ, ਮੈਂ ਤੁਹਾਡੀਆਂ ਕਲਾਸਿਸ PSTET 2024 ਚ ਲਗਾਈਆਂ ਸੀ, ਮੇਰਾ ਕਲੀਅਰ ਹੋ ਗਿਆ ਇਹ ਪੇਪਰ, 90 ਮਾਰਕਸ ਆਏ ਸੀ। Thank you ma'am. ਹੁਣ CTET ਦੇਣਾ ਹੈ, ਪੇਪਰ 2 ਨੰਬਰ ਤੋਂ ਰਹਿ ਗਏ ਸੀ। ਕੋਈ ਗੱਲ ਨਹੀਂ, ਇਸ ਵਾਰੀ ਕਲੀਅਰ ਕਰ ਲਿਓ, ਠੀਕ ਹੈ। So thank you so much Anju Bala. ਕਈ ਤਾਂ ਸਟੂਡੈਂਟ ਜਿਹੜੇ ਕਲੀਅਰ ਕਰ ਜਾਂਦੇ, ਬਾਅਦ ਵਿੱਚ ਇਹ ਵੀ ਨਹੀਂ ਦੱਸਣ ਆਉਂਦੇ ਕਿ ਪੜ੍ਹ ਕੇ ਕਿੰਨੀ ਕੁ ਤੁਹਾਡੀ ਤਿਆਰੀ ਹੋਈ, ਤੁਹਾਡਾ ਕਲੀਅਰ ਹੋਇਆ ਵੀ ਕਿ ਨਹੀਂ। ਸੋ ਤੁਸੀਂ ਕਮੈਂਟ ਕੀਤਾ, thank you so much. ਤੁਹਾਡਾ ਇਹ ਕਮੈਂਟ ਸਾਡੇ ਲਈ ਬੜਾ ਖਾਸ ਹੈ, ਠੀਕ ਹੈ। ਹੋਰ ਜਿਹੜੇ ਸਟੂਡੈਂਟ ਹੈ ਉਹਨਾਂ ਨੂੰ ਮੋਟੀਵੇਟ ਕਰਨ ਵਾਲਾ ਇਹ ਵਾਲਾ ਜਿਹੜਾ ਤੁਸੀਂ ਕਮੈਂਟ ਕੀਤਾ ਹੈ, ਠੀਕ ਹੈ ਬਈ। ਹਾਂਜੀ, ਸੋ ਕਈ ਵਾਰੀ ਨਾ ਨੈਟਵਰਕ ਇਸ਼ੂ ਅਗਰ ਤੁਹਾਨੂੰ ਕ੍ਰੀਏਟ ਹੋਇਆ ਮੌਸਮ ਕਰਕੇ, ਤੇ ਕਲਾਸ ਚੋਂ ਭੱਜ ਨਾ ਜਾਇਓ ਕਿ ਹਾਂ ਕਲਾਸ ਨਹੀਂ, ਕਲਾਸ ਲੱਗੇਗੀ। ਛੋਟੀ ਮੋਟੀ ਪ੍ਰੋਬਲਮ ਆਈ ਤੇ ਉਹਨੂੰ ਇਗਨੋਰ ਕਰਿਓ, ਠੀਕ ਹੈ, ਧਿਆਨ ਨਾਲ ਸੁਣਦੇ ਰਹੋ। ਸੋ ਬਈ ਆਫਰ ਚੱਲ ਰਿਹਾ ਹੈ, ਇੱਕ ਸਪੈਸ਼ਲ ਆਫਰ ਹੈ ਅੱਜ ਬਸੰਤ ਪੰਚਮੀ ਦੇ ਪਹਿਲਾਂ। ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ। ਬਸੰਤ ਪੰਚਮੀ ਦੇ ਮੌਕੇ ਤੇ ਹਰ ਇੱਕ ਕੋਰਸ ਜਿਹੜਾ ਵੀ ਪੇਪਰ 1 ਹੈ ਜਾਂ ਪੇਪਰ 2 ਹੈ, ਤਿਆਰੀ ਕਰਨਾ ਚਾਹੁੰਦੇ ਹੋ, 30% ਦਾ ਡਿਸਕਾਊਂਟ ਜਿਹੜਾ ਤੁਹਾਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾ ਰਿਹਾ। ਡਿਸਕਾਊਂਟ ਦਾ ਬੈਨੀਫਿਟ ਲੈਣਾ ਤੇ ਤੁਸੀਂ ਕਲਾਸ ਦੇ ਐਂਡ ਤੱਕ ਬਣੇ ਰਹੋ, ਠੀਕ ਹੈ, ਤੁਹਾਨੂੰ ਸਾਰਾ ਦੱਸਿਆ ਜਾਏਗਾ।
ਠੀਕ ਹੈ ਬਈ, ਸਾਰਾ ਤੁਹਾਨੂੰ ਦੱਸਿਆ ਜਾਏਗਾ ਇਹ ਆਫਰ ਦਾ ਬੈਨੀਫਿਟ ਕਦੋਂ ਲੈਣਾ, ਕਦੋਂ ਤੱਕ ਇਹਦੀ ਵੈਲਿਡਿਟੀ ਹੈ। ਸੋ ਬਣੇ ਰਹੋ ਤੇ ਇਹਨੂੰ ਛੱਡਿਓ ਨਾ। ਠੀਕ ਹੈ ਬਈ, ਸ਼ਾਬਾਸ਼। Master Cadre ਹਿੰਦੀ ਦੀ ਤਿਆਰੀ ਕਰ ਰਹੀ ਹਾਂ। ਸ਼ਾਬਾਸ਼, very good, very good, very good. ਸੋ ਬਈ ਪੇਪਰ 1 ਹੈ ਜਾਂ ਪੇਪਰ 2 ਹੈ, ਸਾਰੇ ਪੇਪਰਾਂ ਦੇ ਲਈ CDP, ਦੋਨਾਂ ਪੇਪਰਾਂ ਲਈ CDP Punjabi ਤੇ ਇੰਗਲਿਸ਼ ਕੰਪਲਸਰੀ ਹੈ। ਜੇਕਰ ਇਹ ਤੁਸੀਂ ਤਿੰਨ ਹੀ ਸਬਜੈਕਟਾਂ ਦੀ ਤਿਆਰੀ ਕਰਨੀ, ਉਹ ਵੀ ਕੋਰਸ ਜਿਹੜਾ ਮਿਲੇਗਾ ਸਾਡੇ ਕੋਲ ਤੁਹਾਨੂੰ। ਠੀਕ ਹੈ ਬਈ, ਸੋ ਸ਼ਾਬਾਸ਼, very good. So thank you ਜਿਹੜੇ ਵੀ ਸਟੂਡੈਂਟ, ਅੰਜੂ ਨੇ ਮੈਸੇਜ ਕੀਤਾ, ਸ਼ਾਬਾਸ਼। ਸੋ ਸਾਰੇ ਜਾਣੇ ਕਲਾਸ ਨਾਲ ਜੁੜੋ, ਇੱਕ ਵਾਰੀ ਸਾਰੇ ਜਾਣੇ ਕਲਾਸ ਨੂੰ ਲਾਈਕ ਕਰ ਲਓ ਜਿੰਨੇ ਜਾਣੇ ਦੇਖ ਰਹੇ ਆ। ਠੀਕ ਹੈ, ਬਸੰਤ ਪੰਚਮੀ ਸਪੈਸ਼ਲ ਆਫਰ ਹੈ, 30% ਡਿਸਕਾਊਂਟ ਹੈ ਸਾਰੇ ਕੋਰਸਾਂ ਤੇ। ਕੋਈ ਵੀ ਕੋਰਸ ਲੈਣ ਤੋਂ ਪਹਿਲਾਂ ਤੁਸੀਂ ਕੂਪਨ ਯੂਜ਼ ਕਰਨਾ ਹੈ, new study academy special offer, sorry new, ਮੇਰੀ ਨਾ ਆਈਸਾਈਟ ਵੀਕ ਹੈ, ਮੈਨੂੰ MEW, ਮੈਂ ਨਿਊ ਪੜ੍ਹ ਰਹੀ MSW ਨੂੰ, MSW study academy special offer ਹੈ। ਕੋਈ ਵੀ ਜਾਣਕਾਰੀ ਲੈਣੀ ਹੈ, ਜ਼ਿਆਦਾ ਜਾਣਕਾਰੀ ਲੈਣੀ ਹੈ, ਮੇਰੀ ਗੱਲ ਨਾਲ ਅਗਰ ਸਮਝ ਨਹੀਂ ਲੱਗਦੀ ਤੇ ਤੁਸੀਂ ਨੰਬਰ ਤੁਹਾਨੂੰ ਦਿੱਤਾ ਹੋਇਆ, ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਠੀਕ ਹੈ, ਇੱਕ ਖਾਸ ਆਫਰ ਹੈ, ਸਿਰਫ ਕੱਲ ਤੱਕ ਹੈ, ਮਤਲਬ ਕੱਲ ਰਾਤ 12 ਵਜੇ ਤੱਕ ਇਹ ਆਫਰ ਦਾ ਬੈਨੀਫਿਟ ਤੁਸੀਂ ਲੈ ਸਕਦੇ ਹੋ। ਠੀਕ ਹੈ, ਪ੍ਰਸ਼ਨ ਨੰਬਰ 1, ਭਾਰਤ ਦੀ ਸੰਵਿਧਾਨ ਸਭਾ ਦੇ ਗਠਨ ਲਈ ਕੀ ਆਧਾਰ ਸੀ? ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰਨਾ, ਭਾਰਤ ਦੀ ਸੰਵਿਧਾਨ ਸਭਾ ਦੇ ਗਠਨ ਲਈ ਆਧਾਰ ਕੀ ਸੀ? ਭਾਰਤੀ ਰਾਸ਼ਟਰੀ ਕਾਂਗਰਸ ਦਾ ਮਤਾ, ਕੈਬਨਿਟ ਮਿਸ਼ਨ ਯੋਜਨਾ, ਭਾਰਤੀ ਸੁਤੰਤਰਤਾ ਐਕਟ 1947 ਕਿ ਭਾਰਤ ਦੇ ਡੋਮੀਨੀਅਨ ਦੀਆਂ ਪ੍ਰਾਂਤਕ ਰਾਜ ਵਿਧਾਨ ਸਭਾਵਾਂ ਦੇ ਮਤੇ। ਹਾਂਜੀ, ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰੋ, ਸ਼ਾਬਾਸ਼।
ਮੰਮਾ।
ਹਾਂਜੀ, ਪ੍ਰਸ਼ਨ ਨੰਬਰ 1 ਦਾ ਆਨਸਰ ਆਏਗਾ ਡੀ, ਭਾਰਤ ਦੇ ਡੋਮੀਨੀਅਨ ਦੀਆਂ ਪ੍ਰਾਂਤਕ ਰਾਜ ਵਿਧਾਨ ਸਭਾਵਾਂ ਦੇ ਮਤੇ। ਠੀਕ ਹੈ, ਭਾਰਤ ਦੀ ਸੰਵਿਧਾਨ ਸਭਾ ਦੇ ਗਠਨ ਦਾ ਆਧਾਰ ਕੀ ਹੈ? ਭਾਰਤ ਦੇ ਡੋਮੀਨੀਅਨ ਦੀਆਂ ਪ੍ਰਾਂਤਕ ਰਾਜ ਵਿਧਾਨ ਸਭਾਵਾਂ ਦੇ ਮਤੇ। ਠੀਕ ਹੈ, ਸੋ ਜਿਨ੍ਹਾਂ ਨੇ ਆਨਸਰ ਡੀ ਕੀਤਾ ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ।
ਇਹਨਾਂ ਵਿੱਚੋਂ ਕੌਣ ਜੁਲਾਈ 1946 ਵਿੱਚ ਸਥਾਪਿਤ ਕੀਤੀ ਗਈ ਸੰਵਿਧਾਨ ਦਾ ਮੈਂਬਰ ਨਹੀਂ ਸੀ? ਹਾਂਜੀ, 1946 ਈਸਵੀ ਵਿੱਚ ਸਥਾਪਿਤ ਕੀਤੀ ਗਈ ਸੰਵਿਧਾਨ ਸਭਾ ਦਾ ਇਹਨਾਂ ਵਿੱਚੋਂ ਕਿਹੜਾ ਬੰਦਾ ਜਿਹੜਾ ਮੈਂਬਰ ਨਹੀਂ ਸੀ? ਡਾਕਟਰ ਰਜਿੰਦਰ ਪ੍ਰਸਾਦ, ਕੇ.ਐਮ. ਮੁਨਸ਼ੀ, ਮਹਾਤਮਾ ਗਾਂਧੀ ਕਿ ਅਬੁਲ ਕਲਾਮ ਆਜ਼ਾਦ? ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਮਹਾਤਮਾ ਗਾਂਧੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਮਹਾਤਮਾ ਗਾਂਧੀ ਜਿਹੜਾ ਸੰਵਿਧਾਨ ਸਭਾ ਦਾ ਮੈਂਬਰ ਨਹੀਂ ਸੀ ਇਹਨਾਂ ਵਿੱਚੋਂ, ਯਾਦ ਰੱਖਿਓ, ਬਹੁਤ ਮਹੱਤਵਪੂਰਨ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 3 ਤੇ ਆ ਜਾਓ। ਭਾਰਤ ਦੀ ਸੰਵਿਧਾਨ ਸਭਾ ਦਾ ਪ੍ਰਤੀਯੋਗੀ ਕੌਣ ਸੀ? ਭਾਰਤ ਦੀ ਸੰਵਿਧਾਨ ਸਭਾ ਦਾ ਪ੍ਰਤੀਯੋਗੀ ਕੌਣ ਸੀ? ਪ੍ਰਸ਼ਨ ਨੰਬਰ 3। ਸ਼ਾਬਾਸ਼। ਭਾਰਤ ਦੀ ਸੰਵਿਧਾਨ ਸਭਾ ਦਾ ਪ੍ਰਤੀਯੋਗੀ ਕੌਣ ਸੀ? Doctor Rajendra Prasad, doctor B R. Ambedkar, Sir B N. Rao ਕੀ ਸ਼੍ਰੀ ਕੇ.ਐਮ. ਮੁੰਸ਼ੀ? ਸੰਵਿਧਾਨ ਸਭਾ ਦਾ ਸਰ ਬੀ.ਐਨ. ਰਾਓ। ਪ੍ਰਤੀਯੋਗੀ ਕੌਣ ਸੀ? Sir B N. Rao. Note ਕਰ ਲਿਓ, ਠੀਕ ਹੈ। ਪ੍ਰਸ਼ਨ ਨੰਬਰ 4, ਸਾਡਾ ਰਾਸ਼ਟਰੀ ਗੀਤ ਸਭ ਤੋਂ ਪਹਿਲਾਂ ਕਿੱਥੇ ਤੇ ਕਦੋਂ ਗਾਇਆ ਗਿਆ ਸੀ? ਸਾਡਾ ਰਾਸ਼ਟਰੀ ਗੀਤ ਕਿਹੜਾ ਬਈ? ਪਹਿਲਾਂ ਤਾਂ ਇਹ ਦੱਸੋ।
ਸਾਡਾ ਰਾਸ਼ਟਰੀ ਗੀਤ ਸਭ ਤੋਂ ਪਹਿਲਾਂ ਕਿੱਥੇ ਤੇ ਕਦੋਂ ਗਾਇਆ ਗਿਆ ਸੀ? ਸਾਡਾ ਰਾਸ਼ਟਰੀ ਗੀਤ ਹੈ ਨਾ ਜਿਹੜਾ ਬੰਦੇ ਮਾਤਰਮ, ਇਹ ਸਭ ਤੋਂ ਪਹਿਲਾਂ 27 ਦਸੰਬਰ 1911 ਨੂੰ ਕਲਕੱਤਾ ਵਿੱਚ ਕਾਂਗਰਸ ਦੇ ਅਧਿਵੇਸ਼ਨ ਦੇ ਵਿੱਚ ਗਾਇਆ ਗਿਆ ਸੀ। 27 ਦਸੰਬਰ, ਨੋਟ ਕਰੋ, 27 ਦਸੰਬਰ, ਸ਼ਾਬਾਸ਼, 27 ਦਸੰਬਰ 1911 ਨੂੰ ਕਲਕੱਤਾ ਵਿੱਚ, ਨੋਟ ਕਰੋ। ਵੈਰੀ ਗੁੱਡ, ਬਹੁਤ ਮਹੱਤਵਪੂਰਨ ਪ੍ਰਸ਼ਨ ਹੈ ਬਈ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਡੀ ਆਪਸ਼ਨ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨੈਕਸਟ, ਭਾਰਤ ਦੀ ਸੰਵਿਧਾਨ ਸਭਾ ਦੀ ਸਥਾਪਨਾ ਹੇਠ ਕੀਤੀ ਗਈ ਸੀ। ਕਾਹਦੇ ਹੇਠ ਕੀਤੀ ਗਈ ਸੀ? ਸਾਈਮਨ ਕਮਿਸ਼ਨ ਦੀਆਂ ਤਜਵੀਜ਼ਾਂ ਹੇਠ, ਕ੍ਰਿਪਸ ਪੇਸ਼ਕਸ਼ਾਂ ਹੇਠ, ਮਾਊਂਟਬੈਟਨ ਸਕੀਮ ਅਧੀਨ ਕਿ ਕੈਬਨਿਟ ਮਿਸ਼ਨ ਯੋਜਨਾ ਦੇ ਕਰਕੇ? ਸ਼ਾਬਾਸ਼, ਵੈਰੀ ਗੁੱਡ। ਭਾਰਤ ਦੀ ਸੰਵਿਧਾਨ ਸਭਾ ਦੀ ਸਥਾਪਨਾ ਕਾਹਦੇ ਲਈ ਕੀਤੀ ਗਈ ਸੀ? ਕਿਹਦੇ ਅਧੀਨ ਕੀਤੀ ਗਈ ਸੀ? ਕੈਬਨਿਟ ਮਿਸ਼ਨ ਯੋਜਨਾ। ਠੀਕ ਹੈ, ਇਹਨੇ ਕਿਹਾ ਸੀ ਸੰਵਿਧਾਨ ਸਭਾ ਹੋਣੀ ਚਾਹੀਦੀ ਹੈ। 26 ਜਨਵਰੀ ਨੂੰ ਸੰਵਿਧਾਨ ਦੇ ਉਦਘਾਟਨ ਦੀ ਤਾਰੀਖ ਵਜੋਂ ਚੁਣਿਆ ਗਿਆ। ਕਿਉਂ ਚੁਣਿਆ ਗਿਆ ਸੀ? ਕਿਉਂਕਿ ਇਹਨੂੰ ਸ਼ੁਭ ਦਿਨ ਮੰਨਿਆ ਜਾਂਦਾ। ਉਸੇ ਦਿਨ 1942 ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਹੋਇਆ ਸੀ ਕਿ ਕਾਂਗਰਸ ਨੇ ਇਸ ਨੂੰ 1930 ਵਿੱਚ ਸੁਤੰਤਰਤਾ ਦਿਵਸ ਵਜੋਂ ਪਹਿਲਾਂ ਹੀ ਮਨਾ ਲਿਆ ਸੀ। 26 ਜਨਵਰੀ ਕਿਉਂ ਸੰਵਿਧਾਨ ਦੇ ਉਦਘਾਟਨ ਦੀ ਤਾਰੀਖ ਨੂੰ ਤਾਰੀਖ ਵਜੋਂ ਚੁਣਿਆ ਗਿਆ ਸੀ? ਪ੍ਰਸ਼ਨ ਨੰਬਰ 6 ਪਾ ਕੇ ਆਨਸਰ ਕਰੋ। ਸ਼ਾਬਾਸ਼, ਪ੍ਰਸ਼ਨ ਨੰਬਰ 6। ਸ਼ਾਬਾਸ਼, ਪ੍ਰਸ਼ਨ ਨੰਬਰ 6। ਸ਼ਾਬਾਸ਼, ਵੈਰੀ ਗੁੱਡ। ਸ਼ਾਬਾਸ਼, ਪ੍ਰਸ਼ਨ ਨੰਬਰ 6 ਦਾ ਆਨਸਰ ਜਿਨ੍ਹਾਂ ਨੇ ਕੀਤਾ ਸੀ, ਕਾਂਗਰਸ ਨੇ ਇਸ ਨੂੰ 1930 ਵਿੱਚ ਸੁਤੰਤਰਤਾ ਦਿਵਸ ਵਜੋਂ ਮਨਾਇਆ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਭਾਰਤੀ ਸੰਵਿਧਾਨ ਦਾ ਆਰਟੀਕਲ ਕਿਸ ਨੂੰ ਮੰਨਿਆ ਜਾਂਦਾ ਹੈ? ਪ੍ਰਸ਼ਨ ਨੰਬਰ 7, ਭਾਰਤੀ ਸੰਵਿਧਾਨ ਦਾ ਆਰਟੀਕਲ ਕਿਸ ਨੂੰ ਮੰਨਿਆ ਜਾਂਦਾ ਹੈ? ਮਹਾਤਮਾ ਗਾਂਧੀ ਨੂੰ, ਬੀ ਆਰ ਅੰਬੇਦਕਰ ਨੂੰ, ਜਵਾਹਰ ਲਾਲ ਨਹਿਰੂ ਨੂੰ ਕਿ ਬੀ ਐਨ ਰਾਓ ਨੂੰ? ਸ਼ਾਬਾਸ਼, ਵੈਰੀ ਗੁੱਡ।
ਭਾਰਤੀ ਸੰਵਿਧਾਨ ਦਾ ਆਰਕੀਟੈਕਟ, ਸੌਰੀ, ਆਰਕੀਟੈਕਟ ਕਿਸ ਨੂੰ ਮੰਨਿਆ ਜਾਂਦਾ ਹੈ? ਉਹ ਮੰਨਿਆ ਜਾਂਦਾ ਹੈ ਬੀ ਆਰ ਅੰਬੇਦਕਰ ਨੂੰ, ਡਾਕਟਰ ਭੀਮ ਰਾਓ ਅੰਬੇਦਕਰ ਨੂੰ, ਭਾਰਤੀ ਸੰਵਿਧਾਨ ਦਾ ਆਰਕੀਟੈਕਟ। ਠੀਕ ਹੈ ਬਈ, ਭਾਰਤੀ ਸੰਵਿਧਾਨ ਦਾ ਆਰਕੀਟੈਕਟ ਕਿਸ ਨੂੰ ਮੰਨਿਆ ਜਾਂਦਾ? ਡਾਕਟਰ ਬੀ ਆਰ ਅੰਬੇਦਕਰ ਨੂੰ। ਨੈਕਸਟ, ਪਹਿਲੀ ਕੇਂਦਰੀ ਵਿਧਾਨ ਸਭਾ ਦਾ ਗਠਨ ਕਦੋਂ ਕੀਤਾ ਗਿਆ? ਬਹੁਤ ਮਹੱਤਵਪੂਰਨ ਪ੍ਰਸ਼ਨ ਹੈ। ਪਹਿਲੀ ਕੇਂਦਰੀ ਵਿਧਾਨ ਸਭਾ ਦਾ ਗਠਨ ਕਦੋਂ ਕੀਤਾ ਗਿਆ? 1922, 1923, ਸ਼ਾਬਾਸ਼, 1921 ਕਿ 1920? ਰਾਈਟ ਆਨਸਰ ਆਏਗਾ 1920। ਪਹਿਲੀ ਕੇਂਦਰੀ ਵਿਧਾਨ ਸਭਾ ਦਾ ਗਠਨ ਕੀਤਾ ਗਿਆ ਸੀ 1920 ਨੂੰ। ਠੀਕ ਹੈ, 1920 ਨੂੰ ਕੀਤਾ ਗਿਆ ਸੀ। ਸੋ ਜਿਨ੍ਹਾਂ ਨੇ ਆਨਸਰ ਕੀਤਾ ਡੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਭਾਰਤ ਦੇ ਸੰਵਿਧਾਨ ਵਿੱਚ ਭਾਰਤ ਦਾ ਵਰਣਨ ਇਸ ਪ੍ਰਕਾਰ ਹੈ, ਕਿੱਦਾਂ ਹੈ? ਫੈਡਰੇਸ਼ਨ, ਇਕੁਐਂਸੀ ਫੈਡਰਲ, ਯੂਨਿਟਰੀ ਕਿ ਰਾਜਾਂ ਦਾ ਸੰਘ? ਪ੍ਰਸ਼ਨ ਨੰਬਰ 9। ਸ਼ਾਬਾਸ਼, ਵੈਰੀ ਗੁੱਡ। ਪ੍ਰਸ਼ਨ ਨੰਬਰ 9 ਪਾ ਕੇ ਆਨਸਰ ਕਰੋ। ਹਾਂਜੀ, 15 ਜਣੇ ਕਲਾਸ ਵਿੱਚ ਪ੍ਰੈਜ਼ੈਂਟ ਹੈ। ਪਹਿਲਾਂ ਸਾਰੇ ਜਣੇ ਕਲਾਸ ਨੂੰ ਲਾਈਕ ਕਰ ਦਿਓ ਇੱਕ ਵਾਰੀ। ਨੈਟਵਰਕ ਇਸ਼ੂ ਆਏਗਾ ਪਰ ਕੋਈ ਗੱਲ ਨਹੀਂ। ਭਾਰਤ ਦੇ ਸੰਵਿਧਾਨ ਵਿੱਚ ਭਾਰਤ ਦਾ ਵਰਣਨ ਇਸ ਪ੍ਰਕਾਰ ਹੈ, ਕਿੱਦਾਂ ਹੈ ਬਈ? ਪ੍ਰਸ਼ਨ ਨੰਬਰ 9 ਦਾ ਆਨਸਰ ਡੀ ਹੈ, ਰਾਜਾਂ ਦਾ ਸੰਘ ਹੈ। ਠੀਕ ਹੈ, ਭਾਰਤ ਕੀ ਹੈ? ਰਾਜਾਂ ਦਾ ਸੰਘ। ਪ੍ਰਸ਼ਨ ਨੰਬਰ 10, ਕਾਨੂੰਨ ਦੇ ਰਾਜ ਦਾ ਸੰਕਲਪ ਸੰਵਿਧਾਨਿਕ ਪ੍ਰਣਾਲੀ ਦੀ ਇੱਕ ਵਿਸ਼ੇਸ਼ਤਾ ਹੈ। ਕਿਹੜੀ ਵਿਸ਼ੇਸ਼ਤਾ ਹੈ? ਬਰਤਾਨੀਆ ਤੋਂ ਲਈ ਗਈ, USA ਤੋਂ ਲਈ ਗਈ, ਫਰਾਂਸ ਤੋਂ ਲਈ ਗਈ ਕਿ ਸਵਿਟਜ਼ਰਲੈਂਡ ਤੋਂ ਲਈ ਗਈ? ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਬਿਲਕੁਲ ਸਵਿਟਜ਼ਰਲੈਂਡ ਨਹੀਂ ਆਏਗਾ, ਬਰਤਾਨੀਆ ਆਏਗਾ। ਠੀਕ ਹੈ, ਬ੍ਰਿਟੇਨ ਤੋਂ, ਬਰਤਾਨੀਆ ਤੋਂ, ਇੰਗਲੈਂਡ ਤੋਂ ਕਾਨੂੰਨ ਦੇ ਰਾਜ ਦਾ ਸੰਕਲਪ। ਠੀਕ ਹੈ, ਇਹ ਆਨਸਰ ਆਣਾ ਹੈ, ਡੀ ਆਨਸਰ ਨਹੀਂ ਆਣਾ। ਇਸ਼ੂ ਸਾਰਿਆਂ ਨੂੰ ਕ੍ਰੀਏਟ ਹੋ ਰਿਹਾ। ਨੈਟਵਰਕ ਪ੍ਰੋਬਲਮ ਜੀ ਮੈਮ, ਕਲਾਸ ਰੁਕ ਗਈ। ਹੁਣ ਚਲੀ ਕਿ ਨਹੀਂ? ਚੱਲ ਪਈ? ਚੱਲ ਪਈ ਕਿ ਨਹੀਂ? ਹਾਂਜੀ, ਚੱਲ ਪਈ, ਠੀਕ ਹੈ। ਪ੍ਰਸ਼ਨ ਦੇ ਆਨਸਰ ਫਿਰ ਸ਼ੋ ਹੋ ਜਾਣੇ ਆ।
ਹਾਂਜੀ, ਇੱਥੇ ਆਨਸਰ ਆਏਗਾ BR Bommai case. ਅੱਗੇ ਆ ਜਾਓ, ਪ੍ਰਸ਼ਨ ਨੰਬਰ 13। ਯੂਨੀਵਰਸਲ ਐਡਲਟ ਫਰੈਂਚਾਈਜ਼ੀ ਦਰਸਾਉਂਦੀ ਹੈ ਕਿ ਭਾਰਤ ਇੱਕ ਦੇਸ਼ ਹੈ, ਸੈਕੂਲਰ ਦੇਸ਼ ਹੈ, ਸਮਾਜਵਾਦੀ ਦੇਸ਼ ਹੈ, ਲੋਕਤੰਤਰੀ ਦੇਸ਼ ਹੈ ਕਿ ਪ੍ਰਭੂਸੱਤਾ ਸੰਪੰਨ ਦੇਸ਼ ਹੈ? ਹਾਂਜੀ, ਪ੍ਰਸ਼ਨ ਨੰਬਰ 11 ਤੇ ਰੋਕੀ ਸੀ, ਠੀਕ ਹੈ। ਜ਼ਮੀਨੀ ਪੱਧਰ ਤੇ ਲੋਕਤੰਤਰ ਇਹਨਾਂ ਵਿੱਚੋਂ ਕਿਸੇ ਵੀ ਵਿਸ਼ੇ ਨਾਲ ਸੰਬੰਧਿਤ ਨਹੀਂ ਹੈ। ਠੀਕ ਹੈ, ਇਹਨਾਂ ਵਿੱਚੋਂ ਕੀ ਕਹਿੰਦੇ ਕਿਹੜੇ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਸੈਕੂਲਰਿਜ਼ਮ ਤੇ ਫੈਡਰਲਿਜ਼ਮ ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਦਾ ਵਿਰੋਧ ਕਰਦਾ? ਉਹ ਕਿਹਾ ਸੀ SR Bommai case ਵਿੱਚ। ਠੀਕ ਹੈ, ਅੱਗੇ ਪ੍ਰਸ਼ਨ ਨੰਬਰ 13, ਯੂਨੀਵਰਸਲ ਐਡਲਟ ਫਰੈਂਚਾਈਜ਼ੀ ਦਰਸਾਉਂਦੀ ਹੈ ਕਿ ਭਾਰਤ ਇੱਕ ਦੇਸ਼ ਹੈ ਜੋ ਸੈਕੂਲਰ ਹੈ, ਸਮਾਜਵਾਦੀ ਹੈ, ਲੋਕਤੰਤਰੀ ਹੈ ਕਿ ਪ੍ਰਭੂਸੱਤਾ? ਹਾਂਜੀ, ਪ੍ਰਸ਼ਨ ਨੰਬਰ 13, ਲੋਕਤੰਤਰੀ। ਠੀਕ ਹੈ, ਯੂਨੀਵਰਸਲ ਐਡਲਟ ਫਰੈਂਚਾਈਜ਼ੀ ਦਰਸਾਉਂਦੀ ਹੈ ਕਿ ਭਾਰਤ ਇੱਕ ਲੋਕਤੰਤਰੀ ਦੇਸ਼ ਹੈ। ਪ੍ਰਸ਼ਨ ਨੰਬਰ 14, ਤਾਨਾਸ਼ਾਹੀ ਦਾ ਭਾਵ ਹੈ, ਕੀ ਭਾਵ ਹੈ? ਕੁਝ ਲੋਕਾਂ ਵੱਲੋਂ ਨਿਯਮ, ਰਾਜਾ ਦੁਆਰਾ ਰਾਜ, ਇੱਕ ਦੁਆਰ ਸੰਪੂਰਨ ਨਿਯਮ ਕਿ ਲੋਕਾਂ ਦੇ ਨੁਮਾਇੰਦਿਆਂ ਦੁਆਰਾ ਰਾਜ ਕਰੋ। ਤਾਨਾਸ਼ਾਹੀ ਦਾ ਭਾਵ ਕੀ ਹੁੰਦਾ ਹੈ? ਤਾਨਾਸ਼ਾਹੀ ਦਾ ਕੀ ਭਾਵ ਹੈ ਬਈ? ਤਾਨਾਸ਼ਾਹੀ ਨੋਟ ਕਰਦੇ ਜਾਓ, ਉੱਪਰ ਲਿਖਦੇ ਜਾਓ ਪ੍ਰੀਵੀਅਸ ਈਅਰ ਕੁਐਸਚਨਸ। ਠੀਕ ਹੈ, ਸੋ ਤਾਨਾਸ਼ਾਹੀ ਦਾ ਭਾਵ ਹੈ ਇੱਕ ਦੁਆਰਾ ਸੰਪੂਰਨ ਨਿਯਮ, ਬੰਦਾ ਜਿਹ ਚ ਰਾਜਾ ਹੁੰਦਾ ਹੈ, ਇੱਕ ਦੁਆਰਾ ਸਾਰੇ ਨਿਯਮ ਬਣਾਏ ਜਾਂਦੇ ਆ। ਠੀਕ ਹੈ, ਸੀ ਆਨਸਰ ਆਏਗਾ। ਸੰਵਿਧਾਨਕ ਰਾਜਤੰਤਰ ਦਾ ਮਤਲਬ ਕੀ ਹੈ? ਸੰਵਿਧਾਨਕ ਰਾਜਤੰਤਰ ਦਾ ਕੀ ਮਤਲਬ ਹੈ? ਰਾਜਾ ਸੰਵਿਧਾਨ ਨੂੰ ਲਿਖਦਾ ਹੈ, ਰਾਜਾ ਸੰਵਿਧਾਨ ਦੀ ਵਿਆਖਿਆ ਕਰਦਾ ਹੈ, ਰਾਜਾ ਸੰਵਿਧਾਨ ਦੁਆਰਾ ਦਿੱਤੀ ਗਈ ਸ਼ਕਤੀ ਦੀ ਵਰਤੋਂ ਕਰਦਾ ਹੈ ਕਿ ਰਾਜਾ ਲੋਕਾਂ ਦੁਆਰਾ ਚੁਣਿਆ ਜਾਂਦਾ ਹੈ। ਸੰਵਿਧਾਨਿਕ ਰਾਜਤੰਤਰ ਦਾ ਮਤਲਬ ਕੀ ਹੈ? ਸ਼ਾਬਾਸ਼। ਸੋ ਜਿਨ੍ਹਾਂ ਨੇ ਆਨਸਰ ਕੀਤਾ ਸੀ ਰਾਜਾ ਸੰਵਿਧਾਨ ਦੁਆਰਾ ਦਿੱਤੀ ਗਈ ਸ਼ਕਤੀ ਦੀ ਵਰਤੋਂ ਕਰਦਾ ਹੈ। ਠੀਕ ਹੈ, ਸੰਵਿਧਾਨਿਕ ਰਾਜਤੰਤਰ ਕੀ ਹੈ? ਕਿ ਸੰਵਿਧਾਨ ਨੇ ਜੋ ਰਾਜੇ ਨੂੰ ਸ਼ਕਤੀ ਦਿੱਤੀ ਉਹਦੀ ਹੀ ਵਰਤੋਂ ਕਰਨੀ, ਆਪਣੀ ਮਨਮਰਜ਼ੀ ਨਹੀਂ ਕਰਨੀ। ਠੀਕ ਹੈ, ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਕਲਾਸ ਅਸੀਂ ਲੰਬੀ ਚਲਾ ਦੇਣੀ ਸੀ, ਪਰ ਤੁਸੀਂ ਕਹਿ ਰਹੇ ਹੋ ਵਿੱਚ ਵਿੱਚ ਕਲਾਸ ਰੁਕ ਰਹੀ ਹੈ, ਨੈਟਵਰਕ ਇਸ਼ੂ ਆ ਰਿਹਾ, ਫਿਰ ਕਲਾਸ ਦਾ ਮਜ਼ਾ ਨਹੀਂ ਆਉਂਦਾ, ਨਾ ਤਾਂ ਟੀਚਰ ਨੂੰ ਨਾ ਹੀ ਸਟੂਡੈਂਟ ਨੂੰ। ਸੋ ਕੱਲ ਕਲਾਸ ਲੱਗੇਗੀ, ਬਾਕੀ ਦੇ ਅਸੀਂ ਕੁਐਸਚਨ ਕਰਾਂਗੇ। ਸੋ ਕਲਾਸ ਨੂੰ ਲੈਫਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਅਜੇ ਤੱਕ ਤੁਸੀਂ ਪੇਡ ਕੋਰਸ ਨਹੀਂ ਲਿਆ, ਪੇਪਰ 1 ਵਾਲਿਆਂ ਲਈ ਵੀ ਫੁੱਲ ਕੋਰਸ ਹੈ ਸਾਰੇ ਸਬਜੈਕਟਾਂ ਦਾ, ਪੇਪਰ 2 SST ਵਾਲਿਆਂ ਲਈ ਵੀ ਫੁੱਲ ਕੋਰਸ ਹੈ ਸਾਰੇ ਸਬਜੈਕਟਾਂ ਦਾ, ਬੈਚ ਮਿਲੇਗਾ ਤੁਹਾਨੂੰ। ਚਾਹੇ ਤੁਸੀਂ ਪੇਪਰ 1 ਦੇ ਸਟੂਡੈਂਟ ਹੋ, ਚਾਹੇ ਪੇਪਰ 2 ਦੇ, ਉਹਨਾਂ ਪੇਪਰਾਂ ਦੀ CDP Punjabi ਤੇ ਇੰਗਲਿਸ਼ ਸੇਮ ਹੈ। ਜੇਕਰ ਇਹ ਤਿੰਨ ਹੀ ਸਬਜੈਕਟ ਪੜ੍ਹਨੇ, ਸਾਰੇ ਹੀ ਸਬਜੈਕਟਾਂ ਦੀ ਤਿਆਰੀ ਤੁਹਾਨੂੰ ਇੱਕੋ ਇੱਕ ਐਪ ਕਰਵਾਉਂਦਾ ਹੈ, ਇੱਕੋ ਇੱਕ ਚੈਨਲ ਕਰਵਾਉਂਦਾ ਹੈ, ਜਿਹੜਾ ਬਹੁਤ ਘੱਟ ਫੀਸ 'ਚ ਕਰਵਾਉਂਦਾ, ਉਹ ਹੈ MSW study, ਠੀਕ ਹੈ। ਸੋ ਅੱਜ ਬਸੰਤ ਪੰਚਮੀ ਦੇ ਮੌਕੇ ਤੇ ਹਰ ਇੱਕ ਕੋਰਸ ਉੱਤੇ 30% ਦਾ ਸਪੈਸ਼ਲ ਡਿਸਕਾਊਂਟ ਹੈ ਸਾਰੇ ਕੋਰਸਾਂ ਤੇ। ਤੁਸੀਂ ਕੂਪਨ ਕੋਡ ਯੂਜ਼ ਕਰਨਾ ਹੈ ਤੇ ਤੁਹਾਨੂੰ ਕੂਪਨ ਕੋਡ ਯੂਜ਼ ਕਰਨਾ ਹੈ MSW study academy, ਠੀਕ ਹੈ। ਇਹ ਆਫਰ ਜਿਹੜਾ ਖਾਸ ਆਫਰ ਹੈ 30% ਦਾ, ਇਹ ਕੱਲ ਤੱਕ ਰਹੇਗਾ। ਸੋ ਜਿਹੜੇ ਜਿਹੜੇ ਸਟੂਡੈਂਟਸ ਇਸ ਆਫਰ ਦਾ ਬੈਨੀਫਿਟ ਲੈਣਾ ਚਾਹੁੰਦੇ ਹੋ, ਇਸ ਆਫਰ ਦਾ ਬੈਨੀਫਿਟ ਅੱਜ ਹੀ ਲਓ, ਠੀਕ ਹੈ। ਕਿਸੇ ਨੇ ਕੁਝ ਪੁੱਛਣਾ ਹੋਵੇ, ਆਫਰ ਬਾਰੇ ਕੁਝ ਪੁੱਛਣਾ ਹੋਵੇ, ਕੱਲ ਰਾਤ 12 ਵਜੇ ਤੱਕ ਹੀ ਆਫਰ ਹੈ ਤੇ ਕੁਝ ਸਟੂਡੈਂਟਸ ਨੂੰ ਹੀ ਕੂਪਨ ਕੋਡ ਇਹ ਮਿਲੇਗਾ ਜਿਹੜੇ ਪਹਿਲੇ 30 ਸਟੂਡੈਂਟ ਹੋਣਗੇ, ਠੀਕ ਹੈ ਬਈ। ਸੋ ਇਹ ਟਾਈਮ ਹੈ ਤੁਹਾਡੇ ਕੋਲ ਪੇਡ ਕੋਰਸ ਲੈਣ ਦਾ, ਘੱਟ ਫੀਸ ਵਿੱਚ ਹੋਰ ਵਧੀਆ ਤਿਆਰੀ ਕਰਨ ਦਾ, ਠੀਕ ਹੈ। ਸੋ ਤੁਹਾਨੂੰ ਪਤਾ ਹੀ ਹੈ PSTET ਇੱਕਦਮ ਨਹੀਂ ਆਉਂਦਾ ਹੈਗਾ, ਇਹ ਟਾਈਮ ਲਗਾ ਕੇ ਬੜੀਆਂ ਪ੍ਰੋਟੈਸਟਾਂ ਕਰਕੇ ਕੱਢਦੇ ਆ, ਫਿਰ ਜਾ ਕੇ ਕਿਤੇ ਅਸੀਂ ਪੇਪਰ ਦਿੰਦੇ ਆ। ਫਿਰ ਵੀ ਅਸੀਂ ਕੁਆਲੀਫਾਈ ਨਾ ਕਰ ਪਾਈਏ, ਫਿਰ ਇਹਦੇ ਵਿੱਚ ਸਾਡੀ ਕਮਜ਼ੋਰੀ ਹੈ, ਠੀਕ ਹੈ। So thank you so much, thanks for watching, take care.